ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਮੈਂ ਹੁਣੇ ਹੁਣੇ ਖੰਨੇ ਜਾ ਕੇ ਆਈ ਆ ਤੇ ਗਰੋਸਰੀ ਦਾ ਸਮਾਨ ਵੀ ਲਿਆਉਣੇ ਵਾਲਾ ਤਾਂ ਤੇ ਹੋਰ ਵੀ ਕਾਫੀ ਸਮਾਨ ਲਿਆਉਣੇ ਵਾਲਾ ਤਾਂ, ਉਹ ਜ਼ਰੂਰੀ ਜ਼ਰੂਰੀ ਸਮਾਨ ਤਾਂ ਬਹੁਤ ਦਿਨਾਂ ਬਾਅਦ ਨਾ ਅੱਜ ਟਾਈਮ ਕੱਢਿਆ ਏ। ਪਹਿਲਾਂ ਜੀਰੀ ਦਾ ਕੰਮ ਚੱਲਦਾ, ਉਸ ਤੇ ਮਗਰੋਂ ਫਿਰ ਮੀਂਹ ਪੈਣ ਲੱਗ ਗਏ ਨਾ, ਬਸ ਟਾਈਮ ਲੱਗਿਆ ਹੀ ਨਹੀਂ ਹੈਗਾ। ਤੇ ਅੱਜ ਠੰਡਾ ਹੈਗਾ ਤਾਂ ਮੌਸਮ, ਮੈਂ ਕਿਹਾ ਚਲੋ ਅੱਜ ਮਾੜੀ ਮੋਟੀ ਜਿਹੜੀ ਸ਼ੋਪਿੰਗ ਕਰਨ ਵਾਲੀ ਆ ਨਾ, ਚੱਜ ਕਰੇ ਆਉਂਦੇ ਆ। ਦੇਖੋ ਜੀ, ਅੱਜ ਮੈਂ ਨਾ ਸ਼ੋਪਿੰਗ ਕਰੀ ਆ, ਸੋਹਣੇ ਸੋਹਣੇ ਕਾਟਨ ਦੇ ਸੂਟ ਆ। ਇਹ ਪਤਾ ਨਹੀਂ ਕਿਹਦੇ ਲਈ ਹੈਗੇ ਆ, ਕਿਹਦੇ ਨਹੀਂ। ਜਦੋਂ ਉਹਨੂੰ ਆਪਾਂ ਦਵਾਂਗੇ ਨਾ, ਉਹਨੂੰ ਪਤਾ ਨਹੀਂ ਪਸੰਦ ਆਉਣੇ ਆ, ਪਤਾ ਨਹੀਂ ਨਹੀਂ ਆਉਣੇ ਹੈਗੇ। ਦੇਖੋ ਜੀ, ਇਹ ਹੈਗਾ ਇਹ ਪਿਓਰ ਕਾਟਨ ਦਾ ਸੂਟ ਹੈ ਤੇ ਨਾਲ ਇਹਦੇ ਹੈਗਾ ਇਹ ਦੁਪੱਟਾ ਏ ਤੇ ਇਸ ਤਰ੍ਹਾਂ ਨਾ ਛੋਟੇ ਛੋਟੇ ਇਹਦੇ ਵਿੱਚ ਨਾ ਫੁੱਲ ਹੈ, ਫੁੱਲਾਂ ਪਾ ਕੇ ਜਦੋਂ ਨਾ ਇਹ ਪਾਊਗੀ ਤਾਂ ਕਿੱਦਾਂ ਲੱਗੂਗੀ, ਟੌਰ ਬਣ ਜਾਣੀ ਹੈ ਹੈਂ।
हम्म।
ਤੇ ਸੂਟ ਮੈਨੂੰ ਬਹੁਤ ਵਧੀਆ ਲੱਗਿਆ ਤੇ ਹੁਣ ਵੀ ਇਸ ਟਾਈਮ ਮੇਰੇ ਹੱਥ ਵਿੱਚ ਫੜਿਆ ਹੋਇਆ ਨਾ ਸੂਟ, ਇੰਨਾ ਜ਼ਿਆਦਾ ਮੁਲਾਇਮ ਆ ਨਾ, ਰੰਗ ਵੀ ਐਨ ਬਹੁਤ ਵਧੀਆ ਏ। ਜਿਵੇਂ ਹੁਣ ਗਰਮੀ ਦੇ ਦਿਨਾਂ ਦੇ ਵਿੱਚ ਨਾ ਬਹੁਤੇ ਭੜਕੀਲੇ ਜਿਹੇ ਨਾ ਪੈਂਦੇ ਨਹੀਂ ਹੈਗੇ ਰੰਗ, ਤੇ ਗਰਮੀ ਤਾਂ ਹੁਣ ਇੰਨੀ ਜ਼ਿਆਦਾ ਪੈਂਦੀ ਆ। ਇਹ ਉਹਦੇ ਗਲੇ ਤੇ ਨਾ ਇਸ ਤਰ੍ਹਾਂ ਕਢਾਈ ਕਰੀ ਹੋਈ ਆ। ਇਹ ਰੇਖਾ ਵਾਸਤੇ ਸੂਟਾਂ ਦੀ ਕਰੀ ਆਪਾਂ ਨੇ ਸ਼ਾਪਿੰਗ। ਇਹ ਹੈਗਾ ਸਰਦਾਰੀ ਜਿਹਾ ਰੰਗ ਹੈ। ਦੇਖ ਬਾਈ, ਕਿਵੇਂ ਦਾ ਲੱਗਦਾ ਤੈਨੂੰ?
बहुत अच्छा है।
ਵਧੀਆ ਹੈ?
मेरा के लिए
ਹਾਂ, ਤੇਰੇ ਲਈ ਇਹ ਹੈ।
अच्छी है।
ਹਾਂ, ਦੇਖ ਲੈ, ਇਹ ਹੈਗੀ ਐ, ਆ ਤਾਂ ਹੈਗੀ ਇਹਦੀ ਢਾਈ ਮੀਟਰ ਦਾ ਹੈਗਾ ਇਹ ਦੁਪੱਟਾ ਕਾਟਨ ਦਾ ਹੈ।
हम्म।
ਜਿਹੜੀ ਆਹ ਹੈ, ਇਹਦੇ ਵਿੱਚ ਹੈਗੀ ਛੋਟੀ ਛੋਟੀ ਬੂਟੀ ਆ ਤੇ ਵਾਈਟ ਰੰਗ, ਇਹ ਬਣੂਗੀ ਸਲਵਾਰ। ਚਾਹੇ ਤੂੰ ਇਹਨੂੰ ਪੈਂਟ ਪਜਾਮਾ ਬਣਾ ਲਾ, ਚਾਹੇ ਪਲਾਜੋ ਬਣਾ ਲਾ, ਜਿਹੜਾ ਵੀ ਤੇਰਾ ਦਿਲ ਕਰਦਾ, ਚਾਹੇ ਤੂੰ ਸਲਵਾਰ ਬਣਾ ਲਾ ਹੈ। ਇਹ ਸਲਵਾਰ ਬਣ ਜਾਣੀ ਆ। ਇਹ ਹੈਗੀ ਆ ਢਾਈ ਮੀਟਰ ਦੀ ਹੈਗੀ ਆ ਕੁੜਤੀ, ਠੀਕ ਆ। ਇਸ ਤਰ੍ਹਾਂ ਗਲੇ ਤੇ ਨਾ ਕਢਾਈ ਕਰੀ ਹੋਈ ਆ ਤੇ ਕੱਪੜਾ ਹੈਗਾ ਇਹ ਬਹੁਤ ਵਧੀਆ ਏ।
ठीक।
ਤੇ ਤੈਨੂੰ ਖੋਲ ਕੇ ਦਿਖਾ ਦਿੰਦੇ, ਮੈਂ ਚੈੱਕ ਕਰਕੇ ਲੈ ਕੇ ਆਈ ਆ। ਦੇਖ, ਜੇ ਲਾਲ ਪੀਲੇ ਜੇ ਪਾਉਣੇ ਆ ਨਾ ਤੇ ਗਰਮੀ ਦੇ ਦਿਨਾਂ ਦੇ ਵਿੱਚ ਉਹ ਨਹੀਂ ਵਧੀਆ ਲੱਗਦੇ ਹੈਗੇ।
हम्म।
ਇਹ ਨਾਲੇ ਹਲਕਾ ਹੈ, ਜਿਵੇਂ ਮਰਜ਼ੀ ਧੋ ਪਾ, ਠੀਕ ਆ।
ठीक है।
ਇਹਨੂੰ ਕੱਲ੍ਹ ਨੂੰ ਸਿਲਾਈ ਕਰਨ ਵਾਸਤੇ ਦੇ ਦਿੰਦੇ ਆ। ਤੇ ਇੱਕ ਸੂਟ ਤੇਰਾ ਹੈਗਾ ਇਹ ਫੇਵਰਟ ਰੰਗ ਹੈਗਾ, ਇਹ ਫਰੋਜੀ ਰੰਗ ਹੈ।
ये मेरी फेवरेट।
ਹਾਂ, ਫੇਵਰੇਟ ਸੂਟ ਆ। ਜਦ ਹੁਣ ਤੂੰ ਮੇਰੇ ਕੋਲ ਰਹਿੰਦੀ ਆ ਨਾ, ਮੈਨੂੰ ਤੇਰੇ ਬਾਰੇ ਪਤਾ ਏ ਵੀ ਤੈਨੂੰ ਕੌਣ ਸਾ ਰੰਗ ਪਸੰਦ ਆ।
हम्म।
ਆ ਗਲੇ ਤੇ ਤੇਰੇ ਬਣੀ ਹੋਈ ਆ ਇਸ ਤਰ੍ਹਾਂ ਦੀ ਪੱਟੀ ਆ ਤੇ ਵਿੱਚ ਹਲਕੀ ਹਲਕੀ ਜਿਹੀ ਕਢਾਈ ਕਰੀ ਹੋਈ ਆ ਤੇ ਆਲੇ ਦਾਲੇ ਲੱਗੀ ਹੋਈ ਆ ਇਹਦੇ ਪਾਈਪਿੰਨ ਹੈ। ਇਹਦਾ ਰੰਗ ਵੀ ਦੇਖ ਕਿੰਨਾ ਪਿਆਰਾ ਏ।
अच्छी है।
ਤੇ ਜਿਹੜੀ ਆਹ ਹੈਗੀ ਆ ਨਾ ਸਲਵਾਰ ਹੈ, ਇਹ ਹੈਗੀ ਆ ਪਲੇਨ ਸਲਵਾਰ ਹੈ। ਇਹ ਢਾਈ ਮੀਟਰ ਦੀ ਹੈਗੀ ਆ ਸਲਵਾਰ ਹੈ ਤੇ ਇਹਦੇ ਨਾਲ ਜਿਹੜਾ ਹੈਗਾ ਦੁਪੱਟਾ ਹੈ ਨਾ, ਦੇਖ ਇੱਧਰ, ਦੇਖਿਆ ਵੀ ਕਾਟਨ ਦਾ ਪੂਰਾ ਐਨ ਦੁਪੱਟਾ ਏ, ਜਿਵੇਂ ਮਰਜ਼ੀ ਗਰਮੀ ਦੇ ਵਿੱਚ ਆਪਣਾ ਫੇਸ ਕਵਰ ਕਰ ਲਾ ਹੈ, ਜਿਵੇਂ ਮਰਜ਼ੀ ਗਰਮੀ ਪੋਚ ਲੈ, ਬਿਲਕੁਲ ਵੀ ਇਹਦੇ ਵਿੱਚ ਰੇਸ਼ਮੀ ਧਾਗਾ ਨਹੀਂ ਹੈਗਾ ਤੇ ਪੂਰਾ ਐਨ ਪਿਓਰ ਕਾਟਨ ਦਾ ਏ। ਤੂੰ ਕੁਛ ਬੋਲ ਤਾਂ ਸਹੀ ਵੀ ਤੈਨੂੰ ਸੂਟ ਪਸੰਦ ਆਏ ਕਿ ਨਹੀਂ ਆਏ। ਚੁੱਪ ਕਰੀ ਬੈਠੀ ਦੀਦੀ, ਉਹ ਬੋਲੀ ਜਾਂਦੀ ਆ। ਕੱਲ ਇੱਕ ਭੈਣ, ਪਤਾ ਕੱਲ ਭੈਣ ਦਾ ਇੱਕ ਕਮੈਂਟ ਆਇਆ ਹੈ, ਉਹ ਕਹਿੰਦੀ ਵੀ ਇਹਨੂੰ ਤੁਸੀਂ ਕਿਹਾ ਕਰੋ ਵੀ ਬੋਲੇ ਕਰੇ, ਵੀ ਹੁਣ ਤਾਂ ਇਹ ਬਿਲਕੁਲ ਵੀ ਨਹੀਂ ਬੋਲਦੀ ਹੈਗੀ।
नहीं, हमको अच्छा है। हम्म, कुछ नहीं।
ਕੀ ਹੋ ਗਿਆ ਹੁਣ ਤੈਨੂੰ? ਤੂੰ ਦੱਸ ਸਕਿਆ ਦੀਦੀ ਮੈਨੂੰ ਪਸੰਦ ਆ, ਜੇ ਤੈਨੂੰ ਨਹੀਂ ਪਸੰਦ ਮੈਂ ਵਾਪਸ ਮੋੜ ਕੇ ਤੈਨੂੰ ਹੋਰ ਲਿਆ ਕੇ ਦਵਾਂ।
नहीं पसंद है, ठीक है।
ਹੈਂ, ਪਸੰਦ ਆਏ ਆ?
हाँ।
ਕੌਣ ਸਾ ਕਲਰ ਹੈ ਇਹ?
ये ग्रीन है, फीका ग्रीन।
ਹਾਂ,
ओ, फीका वाला ग्रीन है।
ਅੱਛਾ ਠੀਕ ਆ। ਫਿਰ ਕੱਲ੍ਹ ਨੂੰ ਜਾ ਕੇ ਨਾ ਇਹ ਸਿਲਾਈ ਕਰਨ ਵਾਸਤੇ ਦੇ ਕੇ ਆ। ਇਹ ਤਾਂ ਤੈਨੂੰ ਲਿਆ ਕੇ ਦਿੱਤੇ ਨਾ, ਮੈਂ ਘਰ ਪਾਉਣ ਵਾਸਤੇ ਲਿਆ ਕੇ ਦਿੱਤੇ ਆ। ਜੇ ਤੇ ਬਾਹਰ ਕਿਤੇ ਜਾਣਾ ਹੁੰਦਾ ਨਾ, ਸ਼ਹਿਰ ਵਗੈਰਾ ਜਾਣਾ ਹੁੰਦਾ ਨਾ, ਉਹਦੇ ਵਾਸਤੇ ਤੈਨੂੰ ਫਿਰ ਲੈ ਦੀ ਸ਼ਾਪਿੰਗ ਕਰਾਉਂਗੀ, ਠੀਕ ਆ?
हम्म।
ਉਹ ਫਿਰ ਤੈਨੂੰ ਮੈਂ ਨਾਲ ਲੈ ਕੇ ਜਾਊਂਗੀ।
ठीक है।
ਦੁਕਾਨ ਵਿੱਚ ਬਹਿ ਕੇ ਨਾ ਆਪ ਪਸੰਦ ਕਰੀ ਵੀ ਦੀਦੀ ਮੈਨੂੰ ਆਹ ਸੂਟ ਪਸੰਦ ਆ, ਠੀਕ ਆ? ਇਹ ਤਾਂ ਹੁਣ ਘਰ ਘਰ ਪਾਉਣੇ ਵਾਲੇ ਨਾ ਨਾਰਮਲ ਸੂਟ ਹੈ ਨਾ, ਹਲਕੇ ਜੇ।
ठीक है।
ਇਹਦਾ ਕਲਰ ਵੀ ਦੇਖ ਕਿੰਨਾ ਪਿਆਰਾ ਹੈ, ਠੀਕ ਆ?
ठीक है।
ਚੱਲ ਇਹਦੀ ਹੁਣ ਤੈਅ ਮਾਰ ਦੇ। ਚੱਲ ਮੈਂ ਆਪਣੀ YouTube family ਨੂੰ ਦੱਸ ਵੀ ਤੈਨੂੰ ਸੂਟ ਕਿੱਦਾਂ ਦੇ ਲੱਗੇ, ਬੋਲ ਕੇ ਆਪਣੇ ਦੱਸ ਦੱਸ ਵੀ ਦੀਦੀ ਮੇਰੀ ਕਿਹੋ ਜਿਹੇ ਸੂਟ ਲੈ ਕੇ ਆਈ ਆ।
देखिए दीदी मेरा सूट लेकर आया, बहुत अच्छा कलर भी है और सुंदर भी है और पहनने में भी बहुत अच्छा लगेगा, गर्मी का दिन का है। देखिए कितना प्यारा कपड़ा है।
ਜੇ ਤੁਸੀਂ ਐਂ ਪੁੱਛ ਕਿ ਜੇ ਤੁਸੀਂ ਭੈਣੋ ਸੂਟ ਲੈਣਾ ਤਾਂ ਮੇਰੇ ਲੈ ਵੀ ਸਕਦੀਆਂ ਏ।
दीदी आप देखिए, आप लोग को लेना होगा ना तो आप लोग आके हमसे ले सकते हैं, आपको फ्री में दे देगा, फ्री में दे देगा, ले लीजिएगा।
ਹਾਂ, ਫ੍ਰੀ ਮੈਂ ਫ੍ਰੀ ਮੈਂ ਦਾਨ ਕਰ ਦੇਣਾ ਹੈ। ਹਾਂ, ਇਹਦੇ ਕੋਲ ਸੂਟ ਬਥੇਰੇ ਆ, ਪਰ ਇਹ ਸੰਭਾਲਦੀ ਨਹੀਂ ਹੈਗੀ, ਸੂਟ ਇਹਦੇ ਕੋਲ ਵਾਧੂ ਹੈ।
हम्म।
ਹੁਣ ਇਹਨੂੰ ਐਂ ਕਰਨਾ ਨਾ, ਕੱਲ੍ਹ ਨੂੰ ਸਿਲਾਈ ਕਰਨ ਵਾਸਤੇ ਦੇ ਦੇਣਾ ਹੈ, ਤਿੰਨ ਦਿਨ ਬਾਅਦ ਆਉਣਾ ਹੈ।
हम्म।
ਜਿੱਦਣ ਵੀਡੀਓ ਸ਼ੂਟ ਕਰਨੀ ਹੈ ਨਾ, ਆਹ ਸੂਟ ਪਾ ਕੇ ਕਰਨੀ ਹੋਊਗੀ।
ठीक। देखिए दीदी हमको इतना प्यार करता है कि दीदी को पता है कि कौन सा कलर का उसका अच्छा लगेगा। इसका के लिए मेरा रंग बिरंग का अच्छा कलर का सूट लेकर आया है। इसको हम लेके जाएगा सिलाई करने के लिए और सिलाई करके उसका बाद में लेकर आके उसको पहन के आप लोगों को दिखाएगा किस तरह से लगता है।
ਦੇਖਿਓ ਫਿਰ ਵੀਡੀਓ ਦੇ ਵਿੱਚ ਇਸਕੀ ਮਸਤ ਚਾਲ ਵੀ ਕੈਸੀ ਲੱਗਦੀ ਹੈ, ਠੀਕ ਹੈ?
ठीक है।
ਹਾਂ, ਦੇਖੋ ਜੀ, ਇਹਨੂੰ ਚਾਹੇ ਮੈਂ ਛੋਟੀ ਚੀਜ਼ ਲਿਆ ਕੇ ਦੇਵਾਂ, ਚਾਹੇ ਵੱਡੀ ਚੀਜ਼ ਲਿਆ ਕੇ ਦੇਵਾਂ ਨਾ, ਇਹ ਨਾ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ ਆ। ਜੇ ਦੇਖੋ ਜੀ, ਆਪਣਾ ਵੀ ਫਰਜ਼ ਬਣਦਾ ਨਾ, ਜਦ ਆਪਣੇ ਕੋਲ ਰਹਿੰਦੀ ਹੈ ਨਾ, ਮੈਂ ਇਹਨੂੰ ਨਾ ਬਸ ਜਦੋਂ ਵੀ ਜਾਣਾ ਬਾਜ਼ਾਰ, ਇਹਨੂੰ ਕੋਈ ਨਾ ਕੋਈ ਚੀਜ਼ ਲੈ ਕੇ ਆਉਣੀ ਆ। ਇਹਨੂੰ ਅੱਜ ਕਰਾਤੀ ਆਪਾਂ ਨੇ ਦੋ ਸੂਟਾਂ ਦੀ ਸ਼ਾਪਿੰਗ। ਸਰਦੀਆਂ ਦੇ ਵਿੱਚ ਫੇਰ ਇਹਨੂੰ ਨਾ ਸਪੈਸ਼ਲ ਲੈ ਕੇ ਜਾਊਂਗੀ ਸੀਸਿਆਂ ਵਾਲੀ ਦੁਕਾਨ ਦੇ ਵਿੱਚ, ਠੀਕ ਆ? ਜਿਹੜੀ ਸੂਟ ਨੂੰ ਹੱਥ ਲਾਉਂਗੀ ਨਾ, ਉਹੀ ਸੂਟ ਨੂੰ ਤੈਨੂੰ ਲੈ ਕੇ ਦੇਣਾ ਹੈ।
ठीक है। ठीक है,
ਠੀਕ ਆ? ਹੁਣ ਤੇਰੇ ਦੋ ਸੂਟ ਬਣ ਗਏ, ਇਹਨਾਂ ਨੂੰ ਹੁਣ ਪਾ ਲਾ ਤੂੰ ਲਿਫਾਫੇ ਦੇ ਵਿੱਚ। ਚਲ ਹੁਣ ਵੀਡੀਓ the and ਕਰ ਦਈਏ।
कर दीजिए।
ਚਲੋ ਜੀ, ਇਹਨੂੰ ਲਿਆਂਦੇ ਹੋਏ ਸੂਟ ਬਹੁਤ ਜ਼ਿਆਦਾ ਪਸੰਦ ਆਏ ਆ। ਬਿਲਕੁਲ ਵੀ ਇਹਨੇ ਆਏਂ ਨਹੀਂ ਕਿਹਾ ਵੀ ਦੀਦੀ ਇਹ ਰੰਗ ਪਸੰਦ ਨਹੀਂ ਹੈਗਾ, ਤੇ ਇਸ ਤਰ੍ਹਾਂ ਦਾ ਇਹਦਾ ਸੁਭਾਅ ਦਾ ਹੈ ਨਹੀਂਗਾ, ਸੁਭਾਅ ਦੀ ਹੈਗੀ ਹੈ ਬਹੁਤ ਚੰਗੀ ਆ। ਚਲੋ ਜੀ, ਹੁਣ ਆਪਾਂ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਹੁਣ ਵੀਡੀਓ the and ਆਪਾਂ ਇੱਥੇ ਹੀ ਕਰਦੇ ਆ, ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।
Bye bye.
Bye bye. ਆ ਬਾਏ ਬਾਏ ਦਾ ਬਥੇਰਾ ਕਰਤਾ।